ਤੁ ਕਹੋ ਤਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਰਸੋ ਤੁਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨ ਮੰਦੀ ਕਟਿਆ ਸਜਣ ਸੱਚੇ ਪਾਤਸ਼ਾਹ ਸਿਰਸੋ ਸੋਸ ਬਹਿਠਿਓ ਸੋਹੀਏ ਸਭਨਾ ਦਾ ਵੀ ਸੋ ਸੱਜਣ ਸੱਚਾ ਕਾਤਿਸ਼ਾ ਸਿਰਸੋਂ ਦਾ ਸ਼ੋ ਿਸ ਪਾਸ ਬਹਠਿਓ ਸੋਹੀਐ ਸਭਨਾਂ ਦਾ ਵੀਸੋ ਸਤਨਾਮ ਸ਼੍ਰੀ ਜਬ ਜਰੀਆ ਤਬ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਕਚੀ ਗਗ ਪਰਤ ਹੈ ਯਾ ਤਨ ਕੀ ਇਹ ਬਡਾਈ ਜਬ ਜਰੀਆ ਤਬ ਹੋਏ ਭਸਮ ਤਨ ਰਹ ਕਿਰਮਦਲ ਖਾਈ ਕੱਚੀ ਗਗਰ ਨਿਰਪਰਤ ਹੈ ਯੋ ਤਨ ਕੀ ਇਹ ਬਡਾਈ ਜੀ ਭਈਆ ਫਿਰ ਤਾ ਫੁੱਲਿਆ ਫੁੱਲਿਆ ਜਬ ਦਸ ਮਾਸ ਉਰਦ ਮੁਖ ਰਹਤਾ ਸੋ ਦਿਨ ਕੈਸੇ ਦਮੋਖੀ ਤਉ ਸਠੋਰ ਰਸ ਜੋਰ ਜੋਰ ਧਨ ਕੀਆ ਮਰਤੀ ਬਾਰ ਲੇਹੋ ਲੇਹੋ ਕਰੀਐ ਰਹਿਣ ਕਿਉ ਦਿਆ ਦੇਹਰੀ ਲੋ ਬਰੀ ਨਾਰ ਸੰਗ ਭਈ ਅਗ ਸੱਜਣ ਸੁਹ گھٹ لو سب لوگ کٹمب پی آگے گ ہنس اکیلا کہت کبیر سنہو رے پرانی ਰੇ ਕਾਲ ਗਰਸ ਕੁਆ ਝੂਠੀ ਮਾਇਆ ਆਪ ਬੰਧਾਇਆ ਜਿਉ ਨਲਨੀ ਬ੍ਰਹਮ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਪੂਆ ਝੂਠੀ ਮਾਇਆ ਨਲਨੀ ਬ੍ਰਹਮ ਸੂਆ ਵਾਹੀ ਗੁਰੂ ਜੀ ਕੋ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ